ਆਪਣੀ ਯੂਨੀਅਨ ਵੱਲੋਂ ਇੱਕ ਵਿਸ਼ੇਸ਼ ਅਭਿਆਨ ਚਲਾਓ ਵੀ ਲੋਕੀ ਵੱਧ ਤੋਂ ਵੱਧ ਵੋਟਾਂ ਪਾਉਣ। ਤੁਸੀਂ ਬੈ ਬੀਇੰਗ ਪੱਤਰਕਾਰ ਧਿਰ ਨਾ ਬਣੋ, ਕਿਸੇ ਇੱਕ ਵਿਸ਼ੇਸ਼ ਪਾਰਟੀ ਦਾ ਜਾਂ ਵਿਸ਼ੇਸ਼ ਕਿਸੇ ਝੰਡੇ ਦਾ ਕੋਈ ਜ਼ਿਕਰ ਨਾ ਕਰੋ। ਲੋਕਾਂ ਨੂੰ ਇਹ ਕਹੋ ਵੀ ਹਰ ਪਰਿਵਾਰ ਜਿਹੜਾ ਜਿਹੜੀ ਹੰਡਰਡ ਪਰਸੈਂਟ ਵੋਟਾਂ ਜਿਹੜੀਆਂ ਉਹ ਕਾਸਟ ਕਰੇ। ਇਹ ਨਾ
ਇੱਕ ਬੰਦਾ ਕੋ ਆਉਂਦਾ ਉੱਥੇ ਜਾਣਾ ਵੀ ਪੈਂਦਾ, ਪਰ ਕਈਆਂ ਨੂੰ ਯੈਲੋ
ਜੇ ਕੋਈ ਬਜ਼ੁਰਗ ਆ ਜਾਂ ਬਿਮਾਰ ਆ, ਉਹਦੀ ਵੋਟ ਘਰ ਪੂਰੀ ਪਾਈ ਜਾ ਸਕਦੀ ਆ। ਲੋਕਾਂ ਨੂੰ ਮਤਲਬ ਜਾਗਰੂਕਤਾ ਬੜੀ ਘੱਟ ਜੇ VOTING ਬਾਰੇ, ਬਹੁਤ ਬੁਰਾ ਹਾਲ ਆ ਲੋਕਾਂ ਨੂੰ। ਇਸ ਕਰਕੇ ਬੇਨਤੀ ਹੈ ਪ੍ਰੈਸ ਦੇ ਤੌਰ ਤੇ ਵੀ, ਯੂਨੀਅਨ ਦੇ ਤੌਰ ਤੇ ਵੀ ਤੁਸੀਂ ਇਹ ਇੱਕ ਇਸ਼ੂ ਬਣਾ ਕੇ ਇਹਨੂੰ ਸ਼ੁਰੂ ਕਰੋ।
ਉੱਥੇ ਲੜਨ ਨੂੰ ਫਿਰਦੇ ਸੀ ਬੰਦੇ ਵੀ ਯਾਰ ਤੂੰ ਬਹੁਤਾ ਵਾ, ਇਹ ਆ, ਉਹ ਇੱਧਰ ਹੋ ਗਾਂਹ ਉਹ ਇੱਧਰ ਖਲੋਣ ਦੇਣਾ, ਵਿੱਚੋਂ ਸਾਡੇ ਅਗਲੇ ਪਾਸੇ ਬਹਿ। ਫੀਡਬੈਕ ਇਹ ਮਿਲਿਆ ਕਿ ਮੀਡੀਆ ਵਾਲੇ ਜਿੰਨੇ ਆ ਪਹਿਲਾਂ ਉਹ ਚੈੱਕ ਕਿਹਦੇ ਕੋਲ ਪੀਲਾ ਕਾਰਡ ਆ, ਅੰਦਰ ਕੌਣ ਵੜਨ ਡਿਆ, ਉਹਦੀ ਆਇਡੈਂਟੀਟੀ ਕੀ ਆ। ਉਹਨਾਂ ਵਿੱਚ ਬਕਾਇਦਾ ਹੋਰ ਵੀ ਟੀਮਾਂ ਬਿਠਾਈਆਂ ਜਾਣਗੀਆਂ ਕਿ ਉਹਨਾਂ ਦੇ ਲੈਟਰ। ਇੱਕ ਅਸੀਂ ਦੀਨਾ ਨਗਰ 'ਚ ਵੀ ਪਲੈਨਿੰਗ ਕੀਤੀ ਹੈ, ਇਹਨਾਂ ਨੂੰ ਹਰਜਿੰਦਰ ਸਿੰਘ ਹੋਣਾਂ ਨੂੰ ਉੱਥੇ ਪ੍ਰਧਾਨ ਬਣਾ ਕੇ ਆਪਸ ਵਿੱਚ ਲੈ।
ਉਹ ਲਫ਼ਜ਼ ਨਹੀਂ ਭੁੱਲ ਸਕਦਾ ਜਿਸ ਵਕਤ ਵਿੱਚ ਲੋਕਾਂ ਨੇ ਦਬਾਉਣਾ ਚਾਹਿਆ ਸੀ। ਬਾਂਹ ਫੜੀ ਆ, ਖੜੇ ਆ ਤੇ ਉਸੇ ਤਰ੍ਹਾਂ ਹੀ ਖੜਾ ਹੋਣਾ ਸਿੱਖਿਆ, ਕਿਉਂਕਿ ਸਿੱਖਿਆ ਜਿੱਥੋਂ ਹੈ ਤੇ ਉਹਦੀ ਸਿੱਖਿਆ ਯਾਦ ਰਹਿਣੀ ਚਾਹੀਦੀ ਵੀ ਕਿਹੜੀ ਸਿੱਖਿਆ।
ਆਪਣੇ ਦਿਮਾਗ ਚੋਂ ਕੱਢ ਦਿਓ ਕਿ ਤੁਸੀਂ ਇਕੱਠੇ ਹੋ, ਤੁਹਾਡੀ ਵੈਲਿਊ ਆ।
ਮੈਂ ਤਾਂ ਬੇਨਤੀ ਇਹੋ ਕਰਾਂਗਾ ਵੀ ਆਪਣੀ ਯੂਨੀਅਨ ਵੱਲੋਂ ਇੱਕ ਵਿਸ਼ੇਸ਼ ਅਭਿਆਨ ਚਲਾਓ ਵੀ ਲੋਕੀ ਵੱਧ ਤੋਂ ਵੱਧ ਵੋਟਾਂ ਪਾਉਣ। ਤੁਸੀਂ ਬੈ ਬੀਇੰਗ ਪੱਤਰਕਾਰ ਧਿਰ ਨਾ ਬਣੋ, ਕਿਸੇ ਇੱਕ ਵਿਸ਼ੇਸ਼ ਪਾਰਟੀ ਦਾ ਜਾਂ ਵਿਸ਼ੇਸ਼ ਕਿਸੇ ਝੰਡੇ ਦਾ ਕੋਈ ਜ਼ਿਕਰ ਨਾ ਕਰੋ। ਲੋਕਾਂ ਨੂੰ ਇਹ ਕਹੋ ਵੀ ਹਰ ਪਰਿਵਾਰ ਜਿਹੜਾ ਜਿਹੜੀ ਹੰਡਰਡ ਪਰਸੈਂਟ ਵੋਟਾਂ ਜਿਹੜੀਆਂ ਉਹ ਕਾਸਟ ਕਰੇ। ਇਹ ਨਾ ਵੇਖੇ ਵੀ ਰਸ਼ ਬੜਾ ਵਾ, ਕਿੱਥੇ ਜਾਵਾਂਗੇ, ਕੀ ਕਰਾਂਗਾ। ਬੜੇ ਸਾਧਨ ਸਰਕਾਰ ਨੇ ਯਾਰ ਕੀ ਪੋਲਿੰਗ ਬੂਥਾਂ ਤੇ ਰੱਖੇ ਨੇ ਜਿੱਥੇ ਲੋਕਾਂ ਨੂੰ ਤੰਗੀ ਨਹੀਂ ਆਣੀ। ਲੋਕਾਂ ਨੂੰ ਇਹ ਵੀ ਜਾਗਰੂਕ ਕਰੋ ਵੀ ਜਿਹੜਾ ਅੱਸੀ ਸਾਲ ਤੋਂ ਜ਼ਿਆਦਾ ਵਾ ਉਹਨੂੰ ਘਰ ਵੋਟ ਉਹਦੀ ਪਵਾਈ ਜਾ ਸਕਦੀ ਆ। ਜੇ ਕੋਈ ਬਜ਼ੁਰਗ ਆ ਜਾਂ ਬਿਮਾਰ ਆ, ਉਹਦੀ ਵੋਟ ਘਰ ਪੂਰੀ ਪਾਈ ਜਾ ਸਕਦੀ ਆ। ਲੋਕਾਂ ਨੂੰ ਮਤਲਬ ਜਾਗਰੂਕਤਾ ਬੜੀ ਘੱਟ ਜੇ VOTING ਬਾਰੇ, ਬਹੁਤ ਬੁਰਾ ਹਾਲ ਆ ਲੋਕਾਂ ਨੂੰ। ਇਸ ਕਰਕੇ ਬੇਨਤੀ ਹੈ ਪ੍ਰੈਸ ਦੇ ਤੌਰ ਤੇ ਵੀ, ਯੂਨੀਅਨ ਦੇ ਤੌਰ ਤੇ ਵੀ ਤੁਸੀਂ ਇਹ ਇੱਕ ਇਸ਼ੂ ਬਣਾ ਕੇ ਇਹਨੂੰ ਸ਼ੁਰੂ ਕਰੋ।
ਸੋ ਜੀ ਅੱਜ ਗੁਰਦਾਸਪੁਰ ਰਜਿਸਟਰਡ ਜਰਨਲਿਸਟ ਐਸੋਸੀਏਸ਼ਨ ਗੁਰਦਾਸਪੁਰ ਯੂਨੀਅਨ ਦੀ ਸਾਡੀ ਮੀਟਿੰਗ ਹੋਈ ਹੈ, ਜਿਹਦੇ 'ਚ ਅਸੀਂ ਇਹ ਫੈਸਲਾ ਕੀਤਾ ਕਿ ਆਉਣ ਵਾਲੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਲੋਕਾਂ ਨੂੰ ਵੋਟ ਪਾਉਣ ਵਾਸਤੇ ਜਾਗਰੂਕ ਕਰਾਂਗੇ ਔਰ ਜਿੱਥੋਂ ਤੱਕ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ, ਖਬਰਾਂ ਤਾਂ ਦੇਖੋ ਸਾਰੇ ਪੱਤਰਕਾਰ ਲਾਉਂਦੇ ਨੇ, ਸਾਰਾ ਕੁਝ ਹੋ ਰਿਹਾ ਔਰ ਪ੍ਰਸ਼ਾਸਨ ਵੀ ਬੜੀ ਮਿਹਨਤ ਕਰ ਰਿਹਾ, ਲੇਕਿਨ ਅਸੀਂ ਜਿਹੜਾ ਕਿ ਕੱਲ ਤੋਂ ਇੱਕ ਮੁਹਿੰਮ ਸ਼ੁਰੂ ਕਰਾਂਗੇ। ਰੋਜ਼ ਸਾਡੇ ਚੈਨਲਾਂ ਤੇ ਤੁਹਾਨੂੰ ਇਹ ਖਬਰ ਦੇਖਣ ਨੂੰ ਮਿਲੇਗੀ ਤੇ ਅਸੀਂ ਲੋਕਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਾਂਗੇ ਔਰ ਵੋਟ ਪਾਉਣ ਵਾਸਤੇ ਲੋਕਾਂ ਨੂੰ ਇਹ ਕਹਾਂਗੇ ਵੀ ਪਾਰਟੀ ਕੋਈ ਵੀ ਹੋਵੇ, ਲੇਕਿਨ ਜਿਹੜਾ ਤੁਹਾਡਾ ਆਪਣਾ ਮਤ ਦਾ ਅਧਿਕਾਰ ਆ, ਵੋਟ ਦਾ ਅਧਿਕਾਰ ਆ, ਉਹਦਾ ਇਸਤੇਮਾਲ ਜ਼ਰੂਰ ਕਰੋ। ਇਹ ਨਹੀਂ ਵੀ ਕੋਈ ਘਰ ਬਹਿ ਕੇ ਕਹੇ ਕਿ ਯਾਰ, ਮੈਂ ਇਹਨਾਂ ਪਾਰਟੀਆਂ ਕੋਲੋਂ ਕੀ ਲੈਣਾ ਦੇਣਾ, ਮੈਂ ਵੋਟ ਕਿਉਂ ਪਾਵਾਂ। ਜਿਹੜਾ ਇੱਕ ਸਾਡਾ ਰਾਈਟ ਆ, ਜਿਹੜਾ ਲੋਕਾਂ ਦਾ ਰਾਈਟ ਆ, ਜਿਹੜਾ ਲੋਕਾਂ ਦਾ ਅਧਿਕਾਰ ਆ, ਉਹਦਾ ਅਸੀਂ ਪ੍ਰਯੋਗ ਕਰਨਾ ਔਰ ਵੱਧ ਚੜ੍ਹ ਕੇ ਜਿਹੜੀਆਂ ਇਸ ਲੋਕ ਸਭਾ ਚੁਣਾਵ ਦੇ ਵਿੱਚ ਵੋਟਾਂ ਪਾਉਣੀਆਂ, ਤਾਂ ਕਿ ਪ੍ਰਸ਼ਾਸਨ ਔਰ ਸਿਸਟਮ ਇਹ ਵੇਖੇ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਹੈ ਕਿ ਡਿਸਟ੍ਰਿਕਟ ਦੇ ਵਿੱਚ ਅੱਸੀ ਪਰਸੈਂਟ ਤੋਂ ਉੱਪਰ ਜਾ ਕੇ ਜਿਹੜੀ ਪੋਲਿੰਗ ਹੋਵੇ। ਇਹ ਸਾਡਾ ਟੀਚਾ ਰਹੇਗਾ। ਅਸੀਂ ਇਹ ਸੌ ਫੀਸਦੀ ਤੱਕ ਨਹੀਂ ਖੜ ਸਕਦੇ, ਲੇਕਿਨ ਸਾਡਾ ਟੀਚਾ ਰਹੇਗਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੀਏ। ਅੱਜ ਸਾਡੀ ਇਲੈਕਟ੍ਰੋਨਿਕ ਮੀਡੀਆ, ਜਿੰਨਾ ਵੀ ਸਾਡੇ ਪ੍ਰਿੰਟ ਮੀਡੀਆ ਦੇ ਸਦੱਸਿਆ ਸਾਰੇ ਗੁਰਦਾਸਪੁਰ ਦੇ ਇੱਥੇ ਫਰੈਂਡ ਹੋਟਲ ਦੇ ਵਿੱਚ ਆ ਔਰ ਇਹ ਜਿਹੜੀ ਅਸੀਂ ਮੁਹਿੰਮ ਸ਼ੁਰੂ ਕਰਾਂਗੇ ਤਾਂ ਸਾਰਿਆਂ ਦਾ ਸਹਿਯੋਗ ਵੀ ਚਾਹੀਦਾ ਔਰ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋਕ ਜਾਗਰੂਕ ਹੋਣ ਔਰ ਵੋਟਾਂ ਵੱਧ ਤੋਂ ਵੱਧ ਚੜ੍ਹ ਕੇ ਪਾਉਣ। ਧੰਨਵਾਦ।
ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਇਹ ਮਤਦਾਨ ਕਰਦੇ ਹੋ, ਲੋਕ ਸਭਾ ਦਾ ਪਰਵ ਜਿਹੜਾ ਸਭ ਤੋਂ ਵੱਡਾ ਜਿਹੜਾ ਮਨਾਇਆ ਜਾ ਰਿਹਾ, ਇਸ ਦੇ ਵਿੱਚ ਇੱਕ ਤੁਹਾਡੇ ਕੋਲ ਅਜਿਹਾ ਮੌਕਾ ਜਿਸ ਦੇ ਵਿੱਚ ਤੁਸੀਂ ਆਉਣ ਵਾਲੀ ਜਿਹੜੀ ਸਰਕਾਰ ਬਣ ਜਿਹੜੀ ਬਣੇਗੀ ਉਸ ਦਾ ਯੋਗਦਾਨ ਤੁਸੀਂ ਆਪਣੇ ਵੋਟ ਦੇ ਜ਼ਰੀਏ ਪਾ ਸਕਦੇ ਹੋ। ਤੁਸੀਂ ਇਸ ਚੀਜ਼ ਬਾਰੇ ਜ਼ਰੂਰੀ ਨਹੀਂ ਜਿਸ ਦਿਨ ਇਲੈਕਸ਼ਨਸ ਦੇ ਵਿੱਚ ਇਸ ਦਾ ਪ੍ਰਯੋਗ ਕਰਦੇ ਹੋ ਤਾਂ ਸਰਕਾਰ ਜਿਹੜੀ ਵੀ ਬਣੇਗੀ, ਕਿਉਂਕਿ ਆਮ ਜਨਤਾ ਦਾ ਸਰੋਕਾਰ ਸਰਕਾਰ ਦੇ ਨਾਲ ਹੈ ਔਰ ਸਰਕਾਰ ਦਾ ਸਰੋਕਾਰ ਆਮ ਜਨਤਾ ਦੇ ਨਾਲ ਹੈ। ਸੋ ਜਿਹੜਾ ਇਹ ਪਰਵ ਆ ਰਿਹਾ, ਇਹ ਲੋਕਤੰਤਰ ਦਾ ਸਭ ਤੋਂ ਵੱਡਾ ਪਰਵ ਹੈ, ਇਸ ਦਾ ਤੁਸੀਂ ਉਪਯੋਗ ਕਰੋ, ਘਰਾਂ ਦੇ ਵਿੱਚ ਨਾ ਬੈਠੋ, ਮਤਦਾਨ ਕਰੋ। ਜਿਸ ਵੀ ਉਮੀਦਵਾਰ ਨੂੰ ਤੁਸੀਂ ਕਾਬਲ ਸਮਝਦੇ ਹੋ, ਸੰਸਦ ਦੇ ਵਿੱਚ ਜਾ ਕੇ ਤੁਹਾਡੀ ਉਹ ਆਵਾਜ਼, ਤੁਹਾਡੇ ਇਲਾਕੇ ਦੀ ਆਵਾਜ਼ ਜਿਹੜਾ ਉਹ ਚੱਕੇਗਾ, ਤਾਂ ਹੀ ਤੁਹਾਡੀ ਜਿਹੜੀ ਮੁਸ਼ਕਲਾਂ ਦਾ ਹੱਲ ਹੋ ਸਕੇਗਾ। ਕਿਉਂਕਿ ਬਾਰਡਰ ਏਰੀਆ ਦੀ ਅਸੀਂ ਗੱਲ ਕਰਦੇ ਹਾਂ ਗੁਰਦਾਸਪੁਰ ਦੀ, ਸਭ ਤੋਂ ਜ਼ਿਆਦਾ ਇਸ ਸਮੇਂ ਜ਼ਰੂਰਤ ਹੈ ਅਜਿਹਾ ਕੋਈ ਸੂਝਵਾਨ ਉਮੀਦਵਾਰ ਜਿਹੜੀ ਤੁਹਾਡੀ ਆਵਾਜ਼ ਚੁੱਕ ਸਕੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਕਮੀ ਹੈ ਇਸ ਇਲਾਕਿਆਂ ਦੀ, ਇੰਡਸਟਰੀ ਦੀ ਕਮੀ ਹੈ। ਬਾਰਡਰ ਏਰੀਆ ਹੋਣ ਦੇ ਕਾਰਨ ਇੱਥੇ ਬਹੁਤ ਸਾਰੇ ਨੌਜਵਾਨ ਜਿਹੜੇ ਬਾਹਰ ਦਾ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਘਰਾਂ ਦੇ ਘਰ ਜਿਹੜੇ ਖਾਲੀ ਹੋ ਚੁੱਕੇ ਨੇ। ਤੁਸੀਂ ਇਸ ਪਰਵ ਦੇ ਉੱਪਰ ਖਾਸ ਤੌਰ ਤੇ ਅਜਿਹਾ ਸੂਝਵਾਨ ਉਮੀਦਵਾਰ ਜਿਹੜਾ ਹੈ ਸੰਸਦ ਤੱਕ ਪਹੁੰਚਾਓ ਜਿਹੜੀ ਤੁਹਾਡੇ ਇਲਾਕਿਆਂ ਦੀ ਆਵਾਜ਼ ਜਿਹੜੀ ਹੈ ਸੈਂਟਰ ਦੇ ਵਿੱਚ ਪਹੁੰਚਾ ਸਕੇ, ਤਾਂ ਕਿ ਤੁਸੀਂ ਆਪਣੀ ਮਤਦਾਨ ਦਾ ਜਿਹੜਾ ਸਹੀ ਪ੍ਰਯੋਗ ਹੈ ਉਹ ਕਰ ਸਕੋ। ਜੀ ਬਿਲਕੁਲ, ਸ਼ਰਮਾ ਜੀ, ਇਹ ਸਭ ਤੋਂ ਵੱਡਾ ਜਿਹੜਾ ਫੈਸਲਾ ਲਿਆ ਗਿਆ ਹੈ, ਮਤਦਾਨ ਦਾ ਪ੍ਰਯੋਗ ਹਰ ਕਿਸੇ ਨੂੰ ਕਰਨਾ ਚਾਹੀਦਾ। ਔਰ ਖਾਸ ਤੌਰ ਤੇ ਅਸੀਂ ਬਹੁਤ ਵਾਰ ਇਹ ਦੇਖਦੇ ਹਾਂ ਕਿ ਜਿਹੜੀ ਰੇਸ਼ੋ ਹੈ ਮਤਦਾਨ ਦੀ ਬਹੁਤ ਘੱਟ ਜਾਂਦੀ ਹੈ। ਅਸੀਂ ਲੋਕ ਇਹ ਸਮਝਦੇ ਹਾਂ ਕਿ ਜਾਂ ਅਸੀਂ ਨੋਟਾ ਤੇ VOTING ਕਰ ਦਿੰਦੇ ਹਾਂ ਜਾਂ ਕਿਸੇ ਪਾਰਟੀ। ਤੁਸੀਂ ਇਹ ਦੇਖੋ ਕਿ ਜਿਹੜਾ ਵੀ ਉਮੀਦਵਾਰ ਤੁਸੀਂ ਚੁਣ ਕੇ ਸੰਸਦ ਦੇ ਵਿੱਚ ਭੇਜ ਰਹੇ ਹੋ, ਉਹ ਤੁਹਾਡੇ ਇਲਾਕੇ ਦੀ ਆਵਾਜ਼ ਸੰਸਦ ਤੱਕ ਪਹੁੰਚਾਏਗਾ, ਕੇਂਦਰ ਸਰਕਾਰ ਤੱਕ ਇਹ ਸਾਰੀ ਆਵਾਜ਼ ਜਿਹੜੀ ਪਹੁੰਚੇਗੀ ਔਰ ਉਸ ਤੋਂ ਬਾਅਦ ਤੁਹਾਡੇ ਇਲਾਕੇ ਦਾ ਵਿਕਾਸ, ਕਿਉਂਕਿ ਬਾਰਡਰ ਏਰੀਆ ਹੋਣ ਦੇ ਕਾਰਨ ਗੁਰਦਾਸਪੁਰ ਦੀ ਅਸੀਂ ਗੱਲ ਕਰ ਲੈਂਦੇ ਹਾਂ ਕਿ ਬਹੁਤ ਸਾਰਾ ਏਰੀਆ ਜਿਹੜਾ ਇਸ ਸਮੇਂ ਪਿਛੜ ਚੁੱਕਿਆ। ਸੋ ਜਿਹੜੀ ਸਹੀ ਉਮੀਦਵਾਰ ਦੀ ਚੋਣ ਹੋਵੇਗੀ, ਉਹੀ ਤੁਹਾਡਾ ਜਿਹੜਾ ਵਿਕਾਸ ਹੈ ਉਹ ਕਰਵਾ ਸਕੇਗਾ। ਬਹੁਤ ਬਹੁਤ ਧੰਨਵਾਦ।